ਹਾਂਜੀ ਭਾਈ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਕਰਨਵੀਰ ਸਿੰਘ ਹੈ ਜੀ।
ਕਰਨਵੀਰ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਮੇਰਾ ਪਿੰਡ ਖੰਗੂੜਾ ਜੀ।
ਕੀ ਮਾਮਲਾ ਬ੍ਰਦਰ, ਜਿਹੜਾ ਤੁਸੀਂ ਇੱਕ ਪਿੱਛੇ ਫਲੈਕਸ ਲਾਈ ਹੋਈ ਹੈ ਤੇ DSP ਦਫ਼ਤਰ ਬਾਹਰ ਖੜੇ, ਕੀ ਮਾਮਲਾ ਕੀ ਹੈ?
ਮਾਮਲਾ ਸਰ ਇਦਾਂ ਜੀ, ਮੇਰਾ ਜ਼ਮੀਨ ਪੈਂਦੀ ਪਿੰਡ ਖੰਗੂੜਾ ਜੀ, ਤੇ ਉੱਥੇ ਨਾ 14/5 ਨੂੰ ਆਪਾਂ ਗਏ ਸੀ ਆਪਣੀ ਜ਼ਮੀਨ ਦੇ ਉੱਤੇ ਗੇੜਾ ਮਾਰਨ, ਤਾਂ ਕੁਛ ਅਣਪਛਾਤੇ ਬੰਦੇ ਲੱਗੇ ਹੋਏ ਸੀ ਉੱਥੇ ਜੀ ਕਬਜ਼ਾ ਕੁਬਜ਼ਾ ਕਰਨ ਦੀ ਕੋਸ਼ਿਸ਼ ਕਰਨ ਜੀ। ਤੇ ਅਸੀਂ ਉਹਨਾਂ ਨੂੰ ਰੋਕਿਆ ਜਾ ਕੇ, ਤਾਂ ਜਦੋਂ ਰੋਕਣ ਗਏ ਆ, ਉਹਨਾਂ ਨੇ ਮੇਰੇ ਨਾਲ ਕੀਤੀ ਕੁੱਟਮਾਰ ਜੀ। ਤੇ ਕੁੱਟਮਾਰ ਦੇ ਵੇਲੇ ਉਹਨਾਂ ਨੇ ਮੇਰੇ ਤੇ ਸਿਰ ਦੇ ਉੱਤੇ ਪਿਸਟਲ ਰੱਖ ਲਿਆ, ਕਹਿੰਦੇ ਜੀ ਤੈਨੂੰ ਅਸੀਂ ਜਾਨੋਂ ਮਾਰ ਦੇਣਾ ਇੱਥੇ ਜੀ। ਤੇ ਨਾਲੇ ਮੇਰੀ ਦਸਤਾਰ ਲਾਤੀ ਜੀ ਉਹਨਾਂ ਨੇ। ਤੇ ਦਸਤਾਰ ਲਾਉਣ ਤੋਂ ਬਾਅਦ ਮੈਨੂੰ ਕੁੱਟਿਆ ਵੀ ਉਹਨਾਂ ਨੇ, ਮੇਰੇ ਬਾਲ ਫੜ ਕੇ ਕੁੱਟਿਆ ਜੀ ਮੈਨੂੰ।
ਅੱਛਾ ਜੀ।
ਇਹਦੇ ਤੋਂ ਬਾਅਦ ਮੈਂ ਟਾਈਮ ਟਾਈਮ ਤੇ ਸਾਰੇ ਵਿਭਾਗਾਂ ਨੂੰ, ਯਾਨੀ ਕਿ ਜਿੱਦਾਂ SHO ਸਾਹਿਬ ਨੂੰ, DSP ਸਾਹਿਬ ਨੂੰ, SP ਸਾਹਿਬ ਨੂੰ, SSP ਸਾਹਿਬ ਨੂੰ, CM ਸਾਹਿਬ ਨੂੰ ਆਪਣੀ ਜਿੰਨੀਆਂ ਵੀ ਸੀ ਦਰਖਾਸਤਾਂ ਸਾਰੀਆਂ ਭੇਜੀਆਂ ਵੀ ਮੇਰੇ ਨਾਲ ਆਹ ਗੱਲਬਾਤ ਹੋਈ ਆ, ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ ਜੀ।
ਕਿੰਨੇ ਬੰਦੇ ਸੀ ਉਹ?
ਉਹ ਸੀਗੇ ਜੀ ਘੱਟੋ ਘੱਟ 6-7 ਜਣੇ ਸੀਗੇ ਬੰਦੇ ਜੀ।
ਨਹੀਂ, ਕਿੰਨਾ ਚਿਰ ਹੋ ਗਿਆ ਜੀ?
ਇਹ 14/5 ਦੀ ਹੋਈ ਆ ਸਰ।
ਇਹ ਤਾਂ ਬਾਰ-ਬਾਰ ਤੁਸੀਂ ਥਾਣੇ ਆ ਜਾ ਰਹੇ ਹੋ ਤੇ ਕੋਈ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ ਹੋਈ ਸਰ, ਕੋਈ ਸੁਣਵਾਈ ਨਹੀਂ ਹੋਈ। ਐਕਚੁਅਲੀ ਇਹ ਆ, ਪ੍ਰਸ਼ਾਸਨ ਸਾਨੂੰ ਇਹ ਕਹਿ ਰਿਹਾ ਜੀ ਫਲਾਨੀ ਜ਼ਮੀਨ ਇੱਦਾਂ ਆ, ਉਹਨਾਂ ਦੀ ਇਹ ਆ, ਉਹ ਆ। ਇਹ ਜਿਹੜੀ ਅੱਜ ਫਲੈਕਸ ਲਿਆਂਦੀ ਹੋਈ, ਵੱਡੀ ਫਲੈਕਸ ਲਿਆਉਣ ਦਾ ਹੀ ਇਹ ਕੰਮ ਸੀਗਾ ਜੀ ਵੀ ਜਿੱਦਾਂ ਇਹਦੇ ਤੇ ਲਿਖਿਆ ਜੀ ਮੇਰੀ ਜ਼ਮੀਨ ਮੇਰਾ ਹੱਕ। ਇਹ ਲਿਖਣ ਦਾ ਕਾਰਨ ਇਹ ਸੀਗਾ ਵੀ ਮੇਰੇ ਪਿਤਾ ਜੀ ਨੇ ਜ਼ਮੀਨ, ਦਾਦਾ ਜੀ ਨੇ ਜ਼ਮੀਨ ਖਰੀਦੀ ਸੀ। ਦਾਦਾ ਜੀ ਨੇ ਜ਼ਮੀਨ, ਸਾਡੇ ਪੁਸ਼ਤੈਨੀ ਜ਼ਮੀਨ ਚੱਲਦੀ ਹੈ, ਮੇਰੇ ਪਿਤਾ ਜੀ ਦੇ ਨਾਂ ਆ ਗਈ।
ਅੱਛਾ ਜੀ।
ਇਹ ਪ੍ਰਸ਼ਾਸਨ ਮੇਰੇ ਤੋਂ ਪ੍ਰੂਫ ਮੰਗਦਾ ਸੀ, ਮੈਂ ਕੋਰਟ ਦੀ ਸਟੇ ਆਰਡਰ ਵੀ ਦਿੱਤੇ ਹੋਏ ਆ ਜੀ। ਮਾਣਯੋਗ ਕੋਰਟ ਨੇ ਸਾਨੂੰ ਸਟੇ ਆਰਡਰ ਦਿੱਤੇ ਸੀ, ਉਹ ਵੀ ਮੈਂ ਦੇ ਦਿੱਤੇ। ਇਹਦੇ ਤੋਂ ਇਲਾਵਾ ਵੀ ਮੇਰੇ ਕੋਲ
ਜਿਹੜੀ ਬ੍ਰਦਰ ਜ਼ਮੀਨ ਦੀ ਗੱਲ ਕਰਦੇ ਆ, ਜ਼ਮੀਨ ਦਾ ਕਬਜ਼ਾ ਕਿਹਦੇ ਕੋਲ ਹੈ?
ਕਬਜ਼ਾ ਆਪਣੇ ਕੋਲ ਹੈ ਜੀ।
ਫਿਰ ਜਿਹੜੇ ਕਬਜ਼ਾ ਕਰਦੇ ਉਹ ਕੌਣ ਆ?
ਉਹ ਕਬਜ਼ਾ ਜਿਹੜੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੇ ਸੀ ਜਨਾਬ, ਇੱਕ ਹੈਗਾ ਸੁਰਜਨ ਸਿੰਘ, ਰਵੀ ਬਾਬਾ ਤੇ ਰਵੀ ਪੌਲ ਜੀ।
ਕਿੱਥੇ ਦੇ ਆ ਲੋਕ ਉਹ ਤੇ ਕੀ ਨਾਮ ਉਹਨਾਂ ਦਾ?
ਇਹਨਾਂ ਨੇ ਮੇਰੀ ਉਦੋਂ ਕੁੱਟਮਾਰ ਕੀਤੀ ਆ। ਇਹਨਾਂ ਦੇ ਵਿੱਚ ਨਾ ਜੀ ਇੱਕ ਬੰਦਾ ਇਨਵੋਲਵ ਆ, ਕਮਲਦੀਪ ਵਾਲੀਆ।
ਅੱਛਾ ਜੀ।
ਕਮਲਦੀਪ ਵਾਲੀਆ। ਇਹ ਕਮਲਦੀਪ ਵਾਲੀਆ ਜਿਹੜਾ, ਇਹ ਕਹਿੰਦਾ ਜੀ ਮੈਂ ਜ਼ਮੀਨ ਖਰੀਦੀ ਹੋਈ ਆ, ਜਿਹੜੀ ਜ਼ਮੀਨ ਦੇ, ਇਹਦੀ ਸਾਰੀ ਜ਼ਮੀਨ ਦੇ ਵਿੱਚੋਂ ਘੱਟੋ ਘੱਟ 444 ਮਰਲਿਆਂ ਦੇ ਵਿੱਚੋਂ 3 ਮਰਲੇ ਦੀ ਮਾਲਕੀ ਹੈ ਇਕੱਲੀ ਇਹਦੀ ਜੀ।
ਤੇ ਤਿੰਨ ਮਰਲਿਆਂ ਦੀ ਮਾਲਕੀ ਦੇ ਨਾਲ ਉੱਥੇ ਕਿੰਨੀ ਸਾਰੀ ਜ਼ਮੀਨ ਦੱਬਣ ਦੀ ਕੋਸ਼ਿਸ਼ ਕਰ ਰਿਹਾ ਜੀ ਇਹ।
ਨਹੀਂ, ਜੋ ਕਬਜ਼ਾ ਤੁਹਾਡੇ ਕੋਲ, ਫਿਰ ਜ਼ਮੀਨ ਤੁਹਾਡੀ ਕਿੱਦਾਂ ਕਬਜ਼ੇ 'ਚ ਲੈ ਲਿਆ ਉਹਨੇ?
ਇਹੀ ਤਾਂ ਜੀ ਭੂਖੋਰ ਮਾਫੀਆ ਜੀ। ਇਹੀ ਭੂਖੋਰ ਮਾਫੀਆ। ਮੰਨ ਲਓ ਤੁਸੀਂ ਕਿਸੇ ਬੰਦੇ ਤੋਂ ਸੇਲ ਪਰਚੇਜ਼ ਕਰ ਰਹੇ ਹੋ ਤਿੰਨ ਮਰਲੇ, ਕਬਜ਼ਾ ਤੁਸੀਂ ਉੱਥੇ ਕਰਨਾ ਚਾਹੁੰਦੇ ਆ ਉੱਥੇ 60 70 ਮਰਲਿਆਂ ਦੇ ਉੱਤੇ। ਮੇਰੇ ਨਹੀਂ, ਅਦਰਵਾਈਜ਼ ਵੀ ਉੱਥੇ ਜਿਹੜੇ ਹੋਰ ਮਰਲੇ ਆ ਉਹਨਾਂ ਦੇ ਉੱਤੇ ਵੀ ਕਰਨ ਦੀ ਕੋਸ਼ਿਸ਼ ਕਰ ਰਹੇ ਆ।
ਇਹ ਕਿੰਨੇ ਟਾਈਮ ਤੋਂ ਧੱਕਾ ਚੱਲਦਾ ਪਿਆ ਬਾਈ ਤੁਹਾਡੇ ਨਾਲ?
ਇਹ ਭਾਜੀ ਮੇਰੇ ਨਾਲ 14/5 ਨੂੰ ਮੈਂ ਪਹਿਲੀ ਦਰਖਾਸਤ ਦਿੱਤੀ ਸੀ, ਉਦੋਂ ਮੇਰੇ ਨਾਲ ਕੁੱਟਮਾਰ ਹੋਈ ਸੀ। ਮੇਰੀ ਜ਼ਮੀਨ ਆ, ਮੇਰੀ ਜ਼ਮੀਨ ਤੇ ਮੈਂ ਬੰਦਿਆਂ ਨੂੰ ਰੋਕਣ ਜਾਂਦਾ, ਮੇਰੇ ਤੇ ਕੁੱਟਮਾਰ ਹੁੰਦੀ ਹੈ, ਮੇਰੇ ਤੇ ਪਿਸਤੌਲ ਤਾਣ ਲੈਂਦੇ ਅਗਲੇ, ਮੇਰੀ ਦਸਤਾਰ ਲਾਉਂਦੇ ਆ। ਪ੍ਰਸ਼ਾਸਨ ਮੈਨੂੰ ਇਹ ਗੱਲ ਕਹਿੰਦਾ ਪਿਆ ਵੀ ਤੁਸੀਂ ਉਹਨਾਂ ਦੀ ਜ਼ਮੀਨ ਆ ਇਹ।
ਕਿੰਨੇ ਜਣਿਆਂ ਨੇ ਕੁੱਟਮਾਰ ਕੀਤੀ ਤੁਹਾਡੇ ਨਾਲ?
ਘੱਟੋ ਘੱਟ ਭਾਜੀ ਉੱਥੇ 5-6 ਬੰਦੇ ਸੀਗੇ ਜੀ ਕੁੱਟਮਾਰ ਕਰਨ ਵਾਲੇ ਜੀ।
ਤੇ ਕੀ ਕੀ ਮੰਗ ਕੀ ਕਰਦੇ ਆ?
ਮੰਗ ਮੈਂ ਇਹੀ ਕਰਦਾ ਜੀ ਵੀ ਮੇਰੀ ਸੁਣਵਾਈ ਕੀਤੀ ਜਾਵੇ, ਜੋ ਸਾਡਾ ਇਨਸਾਫ ਉਹ ਕੀਤਾ ਜਾਵੇ। ਜਿਹੜੇ ਬੰਦੇ ਸਾਨੂੰ ਮਾਰਨ ਦੀ ਕੋਸ਼ਿਸ਼ ਕਰਦੇ ਸੀ ਉਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਵੇ ਜੀ।
ਇਹ ਜ਼ਮੀਨ ਸਾਰੀ ਕਿੱਥੇ ਗਿਆ ਬ੍ਰਦਰ ਇਹ?
ਇਹ ਜ਼ਮੀਨ ਆਪਣੀ ਪੈਂਦੀ ਚੰਡੀਗੜ੍ਹ ਹਾਈਵੇ ਤੋਂ ਥੋੜਾ ਥੱਲੇ ਉਤਰ ਕੇ ਜੀ।
ਹੂੰ ਹੂੰ ਕਿੰਨੀ ਟੋਟਲ ਕਿੰਨੀ?
ਨਹੀਂ, ਉੱਥੇ ਤੁਸੀਂ ਖੇਤੀਬਾੜੀ ਵਗੈਰਾ ਕਰਦੇ ਆ?
ਹਾਂਜੀ, ਖੇਤੀ ਦਾ ਜੀ।
ਚਾਰ ਦੀਵਾਰੀ ਬਗਲ ਕੀਤਾ ਹੋਇਆ ਉਹਨੂੰ।
ਹਾਂਜੀ, ਆਪਣੀ ਜ਼ਮੀਨ ਆ, ਸਾਰਾ ਕੁਝ ਹੋਇਆ ਜੀ ਆ। ਇਹਦੇ ਵਿੱਚ ਨਾ ਵਗੈਰਾ ਸਭ ਕੁਝ ਖੇਤੀਬਾੜੀ ਦੇ ਸਾਰੇ ਪ੍ਰੂਫ ਆਪਣੇ ਕੋਲ A to Z ਆ ਜੀ। ਕੋਰਟ 53 ਮਰਲੇ, 2.5 ਕਨਾਲ ਜੀ, 53 ਮਰਲੇ ਜ਼ਮੀਨ ਆ।
ਕਿੰਨੀ ਜ਼ਮੀਨ ਹੈ ਟੋਟਲ? ਅੱਛਾ, ਹੁਣ ਤੁਸੀਂ DSP ਨੂੰ ਮਿਲੇ, ਤੁਹਾਨੂੰ ਕੀ ਉਹਨਾਂ ਨੇ ਯਕੀਨ ਦਿਵਾਇਆ?
DSP ਸਾਹਿਬ ਨੇ ਜੋ ਅੱਜ ਤੋਂ 3 ਮਹੀਨੇ ਪਹਿਲਾਂ ਕਿਹਾ ਸੀ ਜੀ, ਕੋਈ ਨਹੀਂ ਬਿਠਾਵਾਂਗੇ ਪਾਰਟੀਆਂ ਨੂੰ, ਤੁਹਾਡੀ ਗੱਲਬਾਤ ਸੁਣ ਲਵਾਂਗੇ ਜੀ, ਪਰ ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ। ਜੇ ਉਲਟਾ ਮੈਂ ਕਿਹਾ ਜੀ ਵੀ ਮੇਰੇ ਤੇ ਉਹਨਾਂ ਨੇ ਕੁੱਟਮਾਰ ਕੀਤੀ ਹੈ, ਤੁਸੀਂ ਇਹ ਵੀ ਪੇਪਰ ਦੇਖ ਲਓ ਜੀ, ਮੈਂ ਤੁਹਾਨੂੰ ਦਰਖਾਸਤਾਂ ਦਿੱਤੀਆਂ, ਕਹਿੰਦੇ SHO ਸਾਹਿਬ ਕੋਲ ਚੱਲ ਜਾਓ। ਉਹਨਾਂ ਦੇ ਬੰਦੇ ਕਹਿ ਰਹੇ ਜੀ SHO ਸਾਹਿਬ ਨੂੰ ਮਿਲ ਲਓ ਜਾ ਕੇ, ਸੁਣਵਾਈ ਨਹੀਂ ਹੋ ਰਹੀ।
ਤੁਹਾਨੂੰ ਹੁਣ ਅੱਗੇ ਡਰ ਹੈਗਾ ਕਿ ਮੁੜ ਕੇ ਦੁਬਾਰਾ ਆਉਗੇ?
ਹਾਂਜੀ, ਸਾਨੂੰ ਅੱਗੇ ਉਹ ਡਰ ਹੈ ਜੀ ਵੀ ਸਾਨੂੰ ਅਸੀਂ ਆਪਣੀ ਜ਼ਮੀਨ ਤੇ ਜਾਂਦੇ, ਸਾਨੂੰ ਮਾਰਨ ਦੀ ਕੋਸ਼ਿਸ਼ ਕਰਦੇ ਜੀ ਉਹ, ਵੀ ਸਾਡੇ ਨਾਲ ਕੋਈ ਵੀ ਧੱਕਾ ਹੋ ਸਕਦਾ, ਮੇਰੇ ਨਾਲ ਜਾਂ ਮੇਰੇ ਪਰਿਵਾਰ ਨਾਲ, ਵੀ ਇਸ ਧੱਕੇ ਤੋਂ ਸਾਨੂੰ ਬਚਾਇਆ ਜਾਵੇ ਜੀ। ਇਹ ਚੱਕਰ ਆ ਜੀ। ਇੱਕ ਮੈਂ ਕਿਸਾਨ ਮੋਰਚੇ ਵਾਲਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਜੀ ਵੀ ਮੇਰੇ ਨਾਲ ਧੱਕਾ ਹੋ ਰਿਹਾ, ਤੁਸੀਂ ਜ਼ਰੂਰ ਮੇਰੀ ਹੈਲਪ ਕਰੋ ਜੀ। ਤੇ ਦੂਜਾ ਇਹ ਆ ਵੀ ਜਿੰਨੇ ਵੀ ਸੱਜਣ ਵੀਰ ਆ ਖਾਲਸਾ ਪੰਥ ਵਾਲੇ, ਵੀ ਮੇਰਾ ਇਹਨਾਂ ਨੇ ਉਦਣ ਜੀ ਕੁੱਟਮਾਰ ਬਹੁਤ ਕੀਤੀ, ਮੇਰੇ ਵਾਲਾਂ ਤੋਂ ਫੜ ਫੜ ਕੁੱਟਿਆ ਇਹਨਾਂ ਨੇ ਜੀ ਮੈਨੂੰ, ਤੇ ਮੈਨੂੰ ਇਨਸਾਫ ਦਿਵਾਇਆ ਜਾਵੇ।
ਜਿਹੜੀ ਤੁਸੀਂ ਕੁੱਟ ਦੀ ਗੱਲ ਕਰਦੇ ਹੋ, ਉਹਦੇ ਵਿੱਚ ਕੌਣ ਕੌਣ ਸ਼ਾਮਲ ਸੀ ਕੁੱਟਣ 'ਚ?
ਕੁੱਟਣ ਦੇ ਵਿੱਚ ਉਦਣ ਸ਼ਾਮਲ ਸੀਗਾ ਜੀ ਸੁਰਜਨ ਸਿੰਘ, ਰਵੀ ਬਾਬਾ ਜੀ ਤੇ ਰਵੀ ਪੌਲ, ਤੇ ਇਹਨਾਂ ਦੇ ਨਾਲ ਇਹਨਾਂ ਨੇ ਬੰਦੇ ਸੱਦੇ ਜੀ, ਉਹ ਅਣਪਛਾਤੇ ਬੰਦੇ ਸੀਗੇ, i20 ਗੱਡੀ 'ਚ ਆਏ, ਇਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ ਜੀ।
ਤੇ ਕਿੱਥੇ ਦੇ ਬੰਦੇ ਸਾਰੇ?
ਇਹ ਜਿਹੜੇ ਨਾਮ ਦੱਸੇ ਜੀ, ਇਹ ਬੰਦੇ ਪਲਾਹੀ ਦੇ ਆ ਜੀ।
ਠੀਕ ਆ ਜੀ।
ਇਹ ਮੇਰਾ ਹੱਕ ਮੇਰੀ ਜ਼ਮੀਨ ਦਾ ਤਾਂ ਹੀ ਸੀ ਵੀ ਪ੍ਰਸ਼ਾਸਨ ਬਾਰ-ਬਾਰ ਮੈਨੂੰ ਕਹਿ ਰਿਹਾ ਤੁਸੀਂ ਆਪਣੀ ਜ਼ਮੀਨ ਦੱਸੋ ਕਿੱਥੇ ਆ। ਪ੍ਰਸ਼ਾਸਨ ਨੂੰ ਸ਼ਾਇਦ ਲੱਗਦਾ ਸੀ ਵੀ ਛੋਟੀ ਫਰਦ ਕਰਕੇ ਇਹਨਾਂ ਨੂੰ ਦਿਸ ਨਹੀਂ ਸੀ ਰਿਹਾ, ਇਸ ਕਰਕੇ ਮੈਂ ਅੱਜ ਵੱਡੀ ਕਰਕੇ ਲਿਆਇਆ ਵੀ ਇਹਨਾਂ ਨੂੰ ਦਿਸ ਜਾਵੇ ਵੀ 329/1 ਆ ਜਿਹੜੀ ਪਰਮਜੀਤ ਦੀ ਆ।
ਤਹਿਸੀਲਦਾਰ ਸਾਹਿਬ ਨੂੰ ਦੱਸਿਆ ਇਸ ਬਾਰੇ ਤੁਸੀਂ?
ਨਹੀਂ, ਤਹਿਸੀਲਦਾਰ ਸਾਹਿਬ ਨਾਲ ਹਲੇ ਕੋਈ ਇਸ ਬਾਰੇ ਰਾਬਤਾ ਨਹੀਂ ਸੀ ਹੋਇਆ ਜੀ, ਤੇ ਉਹ ਉਸ ਵਿੱਚ ਉੱਦਾਂ ਇਹ ਆਪਣੀ ਜਿਹੜੀ ਨਿਸ਼ਾਨਦੇਹੀ ਆ ਉਹ ਸਾਰੀ ਲੱਗੀ ਹੋਈ ਹੈ ਜੀ।
ਤੁਹਾਡੇ ਦਫ਼ਤਰ ਦੇ ਬਾਹਰ ਇੱਕ ਧਰਨਾ ਲਾਇਆ ਗਿਆ, ਇੱਕ ਫਲੈਕਸ ਲਗਾ ਕੇ, ਕੀ ਮਾਮਲਾ ਸਾਰਾ ਇਹ? ਕੌਣ ਹੈ ਲੋਕ?
ਇਹਨਾਂ ਦਾ ਕੋਈ ਪ੍ਰਾਪਰਟੀ ਦਾ ਡਿਸਪਿਊਟ ਹੈ ਜੀ। ਆਲਰੇਡੀ ਇਹ ਕੋਈ ਕੇਸ ਜਿਹੜਾ ਅਦਾਲਤ ਦੇ ਵਿੱਚ ਚੱਲਦਾ, ਅਦਾਲਤ ਕੋਰਟ ਹੀ ਇਹਨੂੰ ਰਿਜ਼ੋਲਵ ਕਰੇਗੀ। ਜੋ ਮੈਨੂੰ ਜਿੰਨਾ ਕੁ ਪਤਾ, ਉੱਥੇ ਥੋੜੀ ਜਿਹੀ ਜਗ੍ਹਾ ਘੱਟ ਸੀ ਤੇ ਉਹਦਾ ਆਲਰੇਡੀ ਜਿਹੜਾ ਆ ਉਹ ਡਿਸਾਈਡ ਕਰ ਰਹੇ ਆ। ਜੱਜ ਸਾਹਿਬ ਦੇ ਲੱਗਿਆ ਵੱਖ ਵੱਖ ਇਹਨਾਂ ਨੂੰ ਤਰੀਕਾਂ ਦੇ ਉੱਤੇ ਦੋਨਾਂ ਪਾਰਟੀਆਂ ਨੂੰ ਸੱਦਿਆ ਗਿਆ, ਇਹਨਾਂ ਦੇ ਜਵਾਬ ਦਾਅਵੇ ਇਹਨਾਂ ਦੇ ਪੇਸ਼ ਹੋਏ ਆ। ਪੁਲਿਸ ਦਾ ਇਹਦੇ ਵਿੱਚ ਕੋਈ ਇੰਟਰਫੀਰੈਂਸ ਬਣਦੀ ਨਹੀਂ ਜੀ।
ਤੇ ਤੁਹਾਡੇ ਬਾਹਰ ਧਰਨਾ ਲਾਉਣ ਦਾ ਕਾਰਨ?
ਇਹਨਾਂ ਨੂੰ ਸਮਝਾਇਆ ਹੈ ਕਿ ਸਾਡਾ ਇਹ ਨਾਲ ਰਿਲੇਟ ਕੁਝ ਨਹੀਂ ਕਰਦਾ ਹੈਗਾ। ਇਹ ਮੈਨੂੰ ਆ ਕੇ ਦੱਸ ਦੇਣ ਕਾਹਦੇ ਲਈ ਲਾਇਆ, ਮੇਰੀ ਤਾਂ ਸਮਝ ਤੋਂ ਬਾਹਰ ਹੈ ਜੀ।
ਨਹੀਂ, ਤੁਹਾਨੂੰ ਮਿਲ ਕੇ ਇਹ ਕਹਿੰਦੇ ਵੀ ਅੱਜ ਤੋਂ ਜਿਹੜੇ 2 ਮਹੀਨੇ ਪਹਿਲਾਂ ਸਾਨੂੰ ਜਵਾਬ ਸੀ, ਉਹੀ ਸਾਨੂੰ ਹੁਣ ਜਵਾਬ।
ਮੈਂ 2 ਮਹੀਨੇ ਪਹਿਲਾਂ ਵੀ ਇਹਨਾਂ ਨੂੰ ਇਹੀ ਰਿਪਲਾਈ ਦਿੱਤਾ ਸੀ ਕਿ ਸਾਡੇ ਰਿਲੇਟਡ ਨਹੀਂ ਹੈਗਾ, ਕੋਰਟ ਦਾ ਮੈਟਰ ਆ, ਕੋਰਟ ਦੇ ਵਿੱਚ ਆਪਣੇ ਆਪਣੇ ਜਵਾਬ ਦਾਅਵਾ ਪੇਸ਼ ਕਰਨ, ਜੋ ਵੀ ਅਦਾਲਤ ਵੱਲੋਂ ਹੁਕਮ ਆਏਗਾ ਉਹਨੂੰ ਆਪਾਂ ਇੰਪਲੀਮੈਂਟ ਕਰਨ ਦੇ ਜ਼ਿੰਮੇਵਾਰ ਹਾਂ।
ਉਹ ਕਹਿੰਦੇ ਕਿ ਮੇਰੇ ਨਾਲ ਕੁੱਟਮਾਰ ਹੋਈ ਸੀ, ਉਹਦੇ ਵਿੱਚ ਵੀ ਨਾ ਮੇਰੀ DSP ਦਫ਼ਤਰ ਸੁਣਵਾਈ ਹੋਈ ਤੇ ਨਾ ਮੈਨੂੰ ਸਦਰ ਸੁਣਵਾਈ ਹੋਈ ਹੈ।
ਨਾ ਇਦਾਂ ਦੀ ਕੋਈ ਐਪਲੀਕੇਸ਼ਨ ਸਾਡੇ ਕੋਲ ਆਈ ਹੈ ਜੀ, ਨਾ ਇਦਾਂ ਦਾ ਕੋਈ ਵਕੂਆ ਜਿਹੜਾ ਅਜੇ ਤੱਕ ਤਸਦੀਕ ਹੋਇਆ। ਹਾਂ, ਐਪਲੀਕੇਸ਼ਨ ਕੋਈ ਇਹਨਾਂ ਨੇ ਦੇਣੀ ਆ, ਸੱਚ ਕੋਈ ਇਨਸੀਡੈਂਟ ਹੋਇਆ, ਉਹ ਆਪਣੀ ਐਪਲੀਕੇਸ਼ਨ ਦੇਣ ਜੀ, ਆਪਾਂ ਉਹਨੂੰ ਵੈਰੀਫਾਈ ਕਰ ਲੈਂਦੇ ਹਾਂ ਜੀ।
ਕਿਹੜੇ ਕਿਹੜੇ ਪਿੰਡ ਦਾ ਮਾਮਲਾ ਜੀ ਤੇ ਕਿੱਥੇ ਪ੍ਰਾਪਰਟੀ ਕਿੱਥੇ ਆ?
ਇਹ ਖੰਗੂੜੇ ਪਿੰਡ ਦੀ ਦੱਸਦੇ ਆ ਜੀ ਪ੍ਰਾਪਰਟੀ ਹੈਗੀ ਆ, ਤੇ ਬਾਕੀ ਇਹ ਤਹਿਸੀਲਦਾਰ ਸਾਹਿਬ, ਐਸਡੀਐਮ ਸਾਹਿਬ ਕੋਲੋਂ ਆਪਣਾ ਜਾ ਕੇ ਆਪਣਾ,
ਹੂੰ ਹੂੰ ਤੇ ਤੁਹਾਡੇ ਮੂਹਰੇ ਧਰਨਾ ਲਾਉਣ ਦਾ ਕਾਰਨ ਜੀ?
ਮੇਰੀ ਤਾਂ ਸਮਝ ਤੋਂ ਬਾਹਰ ਹੈ ਜੀ।
ਹਾਂ, ਨਹੀਂ, ਤੁਹਾਨੂੰ ਮਿਲ ਕੇ ਗਏ ਵੀ ਕੀ ਕਿਹਾ?
ਮੈਂ ਤੇ ਇਹਨਾਂ ਨੂੰ ਦੱਸ ਦਿੱਤਾ ਜੀ ਤੁਹਾਡਾ ਪ੍ਰਾਪਰਟੀ ਦਾ ਡਿਸਪਿਊਟ ਆ, ਆਪਣਾ ਅਦਾਲਤ ਵਿੱਚ ਆਪਣੀ ਆਪਣੀ ਚਾਰਾਜੋਈ ਕਰੋ। ਜੋ ਜੇ ਕੋਈ ਜ਼ਮੀਨ ਦਾ ਉੱਤੇ ਉਹਨਾਂ ਦਾ ਹੈਗਾ ਆ, ਉਹ ਕੰਸਰਨ ਰੈਵਨਿਊ ਡਿਪਾਰਟਮੈਂਟ ਹੈਗਾ, ਉਹਨਾਂ ਕੋਲ ਜਾ ਕੇ ਆਪਣਾ ਕਰਨਗੇ।
ਕੌਣ ਲੋਕ ਹੈ ਡਿਪਟੀ ਸਾਹਿਬ ਜਿਹਨਾਂ ਨੇ ਧਰਨਾ ਲਾਇਆ ਜੀ?
ਪਤਾ ਨਹੀਂ ਜੀ, ਹੁਣੇ ਆ ਜਸਟ ਆਏ ਸੀ ਮੇਰੇ ਕੋਲ, ਕਹਿੰਦੇ ਕਿ ਸਾਡੇ ਕੋਲ ਤੁਹਾਡੇ ਕੋਲ ਕੰਪਲੇਂਟ ਆ। ਮੈਂ ਉਹਨਾਂ ਨੂੰ ਦੱਸਿਆ ਕਿ ਜਿਹੜੀ ਤੁਹਾਡੀ ਕੰਪਲੇਂਟ ਆ, ਇਹ ਜਿਹੜੀ ਅਦਾਲਤ ਵਿੱਚ ਕੇਸ ਚੱਲਦਾ, ਸਾਰਾ ਕੁਝ ਚੱਲਦਾ, ਇਹਨੂੰ ਆਪਾਂ ਫਾਈਲ ਕਰਕੇ ਵਾਪਸ ਭੇਜ।
ਜਿਹੜੀ ਕੰਪਲੇਂਟ ਹੈ ਜੀ, ਉਹ ਕਾਹਦੀ ਹੈ ਜੀ?
ਪ੍ਰਾਪਰਟੀ ਤਾਂ ਮੈਂ ਉਹੀ ਦੱਸ ਰਿਹਾ ਤੁਹਾਨੂੰ ਕਿ ਪ੍ਰਾਪਰਟੀ ਡਿਸਪਿਊਟ ਦਾ ਉਹਨੂੰ ਕੇਸ ਨੂੰ
ਕਿ ਇਹਨਾਂ ਦੀ ਐਂਟੀ ਹੈ, ਕਿਸੇ ਦੀ ਐਂਟੀ ਦਿੱਤੀ ਇਹਨਾਂ ਨੇ ਜੀ? ਕੌਣ ਲੋਕ ਹੈ ਜਿਹਨਾਂ
ਦੋ ਪਾਰਟੀਆਂ ਦਾ ਜੀ ਹੈਗਾ ਪ੍ਰਾਪਰਟੀ ਦਾ ਇਹਨਾਂ ਦਾ ਡਿਸਪਿਊਟ ਹੈ। ਇਹਨਾਂ ਦੀ ਕੰਪਲੇਂਟ ਆਈ ਸੀ, ਕੰਪਲੇਂਟ ਜਿਹੜੀ ਆ ਉਹ ਫਾਈਲ ਕਰਤੀ ਗਈ, ਕਿਉਂਕਿ ਜਿਹੜਾ ਇਹਦੇ ਪੁਲਿਸ ਜਿਹੜਾ ਸਿੱਧਾ ਕੋਈ ਦਖਲਅੰਦਾਜ਼ੀ ਨਹੀਂ ਬਣਦੀ ਤੇ ਅਦਾਲਤ ਵਿੱਚ ਆਲਰੇਡੀ ਇਹਨਾਂ ਦਾ ਝਗੜਾ ਚੱਲਦਾ ਜੀ।
ਤੇ ਜਿਹੜੀ ਸਰ, ਜਿਹੜੀ ਜ਼ਮੀਨ ਹੈ ਉਹਦਾ ਮਾਲਕ ਕੌਣ ਹੈ ਜੀ? ਜਿਹੜੀ ਜ਼ਮੀਨ ਇਸ ਟਾਈਮ ਹੈਗੀ ਹੈ, ਕਬਜ਼ਾ ਕਿਹਦੇ ਕੋਲ ਹੈ?
ਦੇਖੋ, ਇੰਨੀ ਮੈਂ ਇੰਨੀ ਡਿਟੇਲ ਦੇ ਵਿੱਚ ਤਾਂ ਨਹੀਂ ਮੈਂ ਗਿਆ ਹੈਗਾ ਕਿ ਕਿੰਨੀ ਇਹਨਾਂ ਦੀ ਪ੍ਰਾਪਰਟੀ ਹੈ ਜਾਂ ਕੀ ਹੈਗਾ। ਥੋੜਾ ਜਿਹਾ ਜਿੰਨਾ ਕੁ ਮੈਨੂੰ ਪਤਾ ਲੱਗਾ ਕਿ ਥੋੜੀ ਜਿਹੀ ਉਸ ਜਗ੍ਹਾ ਤੇ ਘੱਟ ਆ, ਉਹ ਜਿਹੜੀ ਦੂਸਰੀ ਪਾਰਟੀ ਆ ਉਹ ਪਿਛਲੇ ਕਰੀਬ 100 ਸਾਲਾਂ ਤੋਂ ਉਸ ਜਗ੍ਹਾ ਦੇ ਉੱਤੇ ਕਾਬਜ਼ ਆ।
ਨਹੀਂ, ਇਹਨਾਂ ਕੋਲ ਕਬਜ਼ਾ ਕਿਹਦੇ ਕੋਲ ਹੈ ਇਸ ਟਾਈਮ ਜੀ?
ਵੀ ਕਾਂਟ ਡਿਸਪੋਜੈਸ ਐਨੀਵਨ।
ਇਸ ਟਾਈਮ ਕਬਜ਼ਾ ਕਿਹਦੇ ਕੋਲ ਹੈ, ਸਾਹਮਣੇ ਆਇਆ ਕੁਛ?
ਦੂਸਰੀ ਪਾਰਟੀ ਦੇ ਕੋਲ ਸੁਣਨ ਚ ਆਇਆ ਕਿ ਉਹਨਾਂ ਦਾ ਪਿਛਲੇ 100 ਸਾਲ ਦਾ ਕਬਜ਼ਾ ਜੀ, ਪਰ ਵੀ ਕਾਂਟ ਡਿਸਪੋਜੈਸ ਐਨੀਵਨ।
ਜਿਹੜੇ ਧਰਨਾਕਾਰੀ ਹੈ ਕਹਿੰਦੇ ਕਬਜ਼ਾ ਸਾਡੇ ਕੋਲ, ਸਾਡੇ ਨਾਮ ਤੇ ਰਜਿਸਟਰੀ ਵਗੈਰਾ ਤਾਂ ਹੈ ਕੋਈ ਸਾਹਮਣੇ ਕੋਈ ਗੱਲ?
ਨਹੀਂ, ਇਦਾਂ ਦੀ ਮੇਰੇ ਨਹੀਂ ਕੋਈ ਧਿਆਨ ਦੇ ਵਿੱਚ ਆਈ। ਕੋਈ ਉਹੀ ਤੁਹਾਨੂੰ ਦੱਸ ਰਿਹਾ ਕਿ ਜੋ ਆਲੇ ਦੁਆਲੇ ਪਿੰਡਾਂ ਦੇ ਲੋਕਾਂ ਦਾ ਜਾਂ ਜਿਹੜਾ ਮਤਲਬ ਵੈਰੀਫਾਈ ਹੋਇਆ, ਉਹ ਵੈਰੀਫਾਈ ਇਹੀ ਹੋਇਆ ਕਿ ਉਹ ਕਾਫੀ
ਤੇ ਜਿਹੜਾ
ਉਹ ਕਹਿੰਦੇ ਕਿ
ਸਾਲਾਂ ਤੋਂ।
ਤੁਹਾਡੇ ਮੂਹਰੇ ਧਰਨਾ ਲਾਇਆ ਗਿਆ, ਫਿਰ ਤੁਹਾਡੇ ਕੋਲ ਕੀ ਐਕਸ਼ਨ ਹੈ ਵੀ ਧਰਨਾਕਾਰੀਆਂ ਤੇ ਵੀ?
ਦੂਜੀ ਪਾਰਟੀ ਕੋ।
ਦੇਖੋ ਜੀ, ਅਜੇ ਤੱਕ ਤਾਂ ਕੋਈ ਗੱਲ ਨਹੀਂ, ਆਪਣਾ ਪੀਸਫੁਲੀ ਜੇ ਦੱਸਣਾ ਚਾਹੁੰਦੇ ਆ, ਆਪਣਾ ਕੋਈ ਚੱਕਰ ਨਹੀਂ, ਪਰ ਜੇ ਕਿਸੇ ਨੂੰ ਤੰਗ ਪਰੇਸ਼ਾਨ ਕਰਨਗੇ ਫਿਰ ਇਹਨਾਂ ਤੇ ਕੇਸ ਰਜਿਸਟਰ ਕਰਾਂਗੇ।
ਨਹੀਂ, ਉਹਨਾਂ ਨੇ ਕਿਹਾ ਵੀ ਸਾਡੀ ਜੇ ਨਹੀਂ ਕੋਈ ਸੁਣਵਾਈ ਕਰਦੀ ਪੁਲਿਸ, DSP ਦਾ ਜਾਂ ਥਾਣਾ ਸਦਰ, ਵੀ ਅਸੀਂ ਭੁੱਖ ਹੜਤਾਲ ਤੇ ਬੈਠਾਂਗੇ।
ਦੇਖੋ ਜੀ, ਜੇ ਵੀ ਜਿਹੜੇ ਪਿਆਰੇ ਆਪਾਂ ਤਹਿਸੀਲਦਾਰ ਸਾਹਿਬ ਆ ਕੇ ਇਹਨਾਂ ਕੋਲ ਮੈਮੋਰੈਂਡਮ ਲੈ ਲਣਗੇ ਕਿ ਉਹਨਾਂ ਦੇ ਸੰਬੰਧਿਤ ਜਿਹੜਾ ਡਿਪਾਰਟਮੈਂਟ ਦੇ ਸੰਬੰਧਿਤ ਹੈਗਾ ਆ, ਤੇ ਉਹ ਦੇਖ ਲੈਣਗੇ ਕੀ ਹੈਗਾ ਜੀ ਇਹਨਾਂ ਦਾ ਮੈਟਰ।
ਠੀਕ ਹੈ ਜੀ।